ਸਵੇਰੇ ਸਵੇਰੇ ਚਾਹ ਦੇ ਨਾਲ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਵੀਡੀਓ ਹੋਣ ਵਾਲੀ ਹੈ ਜੀ। ਅੱਜ ਇੱਕ ਆਪਾਂ ਘਰ ਲੈ ਕੇ ਪਹੁੰਚੇ ਹਾਂ, ਜਮਾ ਸਸਤਾ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊ, 8 ਲੱਖ ਰੁਪਈਆ ਮਾਲਕ ਨੇ ਕੁੱਲ ਇੱਕ ਡਿਮਾਂਡ ਕੀਤੀ ਹੈ ਜੀ। 55,000 ਦੀ ਇੱਕ ਆਪਾਂ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਸਾਰਾ ਕੁਝ ਆਪਾਂ ਦੇਖਦੇ ਹਾਂ ਜੀ, ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਆਪਣੇ ਕੋਲੇ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਜਿਹੜੀ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, Swift Dzire 2013 model, engine gear ਦੀ ਫੁੱਲ ਗਾਰੰਟੀ ਹੈ ਜੀ। ਰੰਗ ਤੁਸੀਂ ਆਪ ਹੀ ਚੈੱਕ ਕਰੋ ਜੀ, ਰੰਗ ਪੂਰਾ ਵਧੀਆ ਮਿਲੂਗਾ, ਸਿਲਵਰ ਰੰਗ ਚ ਆਪਾਂ ਨੂੰ ਗੱਡੀ ਮਿਲੂਗੀ। ਟਾਇਰ ਬਿਲਕੁਲ ਨਵੇਂ ਮਿਲ ਜਾਣਗੇ ਜੀ, ਟਾਇਰਾਂ 'ਚ ਅਲਾਈ ਬਹੁਤ ਸੋਹਣੇ ਲੱਗੇ ਹੋਏ ਨੇ। ਗੱਡੀ ਦੇ ਨੰਬਰ ਦੀ ਗੱਲ ਕਰੀਏ, ਦਿੱਲੀ ਨੰਬਰ ਗੱਡੀ ਹੈ ਜੀ। ਸੋਹਣੀ ਗੱਡੀ ਹੈ, ਮਾਲਕ ਨੇ ਪੂਰੇ ਸ਼ੌਂਕ ਨਾਲ ਰੱਖੀ ਹੋਈ ਹੈ। ਘਰ ਦੀ ਗੱਡੀ ਹੈ ਜੀ ਮਾਲਕ ਦੀ ਪਰਸਨਲ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਏਰੀਆ ਇਹਨਾਂ ਦਾ ਹੈਗਾ ਜੀ ਫਿਰੋਜ਼ਪੁਰ। ਤੇ ਡਿਮਾਂਡ ਦੀ ਗੱਲ ਕਰੀਏ, 2,65,000 ਰੁਪਇਆ ਮਾਲਕ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ ਜੀ। ਗੱਡੀ ਪੂਰੀ ਸੋਹਣੀ ਹੈ ਜੀ, ਕਾਗਜ਼ ਸਾਰੇ ਕੰਪਲੀਟ ਮਿਲ ਜਾਣਗੇ, ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ। ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, 1 ਰੁਪਿਆ ਗੱਡੀ ਭਾਲਦੀ ਨਹੀਂ। ਬਾਕੀ ਤੁਸੀਂ ਫਿਰੋਜ਼ਪੁਰ ਜਾਓਗੇ ਤਾਂ ਤੁਸੀਂ ਨਾਲੇ ਤਾਂ ਇੱਕ ਵਾਰੀ ਗੱਡੀ ਚੈੱਕ ਕਰ ਲਿਓ, ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਤੇ ਜਦੋਂ ਪੂਰੀ ਤਸੱਲੀ ਕਰ ਲਈ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਜਦੋਂ ਤੁਸੀਂ ਜਾਓਗੇ, ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਪੂਰੀ ਗੱਲਬਾਤ ਲਾਜ਼ਮੀ ਕਰ ਲਿਓ। 95928 31378 ਇਹ ਨੰਬਰ ਹੈ ਜੀ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦੇ ਮਾਲਕ ਦਾ। ਗੱਡੀ ਆਪਾਂ ਸੈਂਟਰੋ ਲੈ ਕੇ ਪਹੁੰਚੇ ਹਾਂ ਜੀ, ਇੱਕ 2005 ਮਾਡਲ ਹੈ ਜੀ, ਪੰਜਾਬ ਨੰਬਰ ਹੈ ਗੱਡੀ ਤੇ ਪੂਰੀ ਸੋਹਣੀ ਹੈ ਜੀ ਗੱਡੀ, ਰੰਗ ਪੂਰਾ ਵਧੀਆ ਮਿਲ ਜੂਗਾ। ਅੰਦਰੋਂ ਜੇ ਦੇਖੀਏ ਗੱਡੀ ਨੂੰ ਤਾਂ ਸੀਟ ਕਵਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ ਜੀ, ਮਿਊਜ਼ਿਕ ਸਿਸਟਮ ਵਧੀਆ, ਏਸੀ ਹੀਟਰ ਵਰਕਿੰਗ 'ਚ, ਮੈਟ ਵਧੀਆ ਰੱਖੇ ਹੋਏ ਨੇ, ਸਿਲਵਰ ਰੰਗ ਹੈ ਜੀ ਤੇ ਗੱਡੀ ਦੇ ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਮਾਲਕ ਦੀ ਲੋਕਲ ਘਰ ਲਈ ਵਰਤੀ ਹੋਈ ਗੱਡੀ ਹੈ ਜੀ, ਅੰਮ੍ਰਿਤਸਰ ਮਾਲਕ ਦਾ ਏਰੀਆ ਗਾ ਤੇ 55,000 ਰੁਪਇਆ ਡਿਮਾਂਡ ਹੈ। ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀਗਾ, ਜਮਾ ਸਸਤੀ ਗੱਡੀ ਆਪਾਂ ਇੱਕ ਕੁੱਲ 55,000 ਦੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਪੂਰੀ ਸੋਹਣੀ ਹੈ ਜੀ, ਰੰਗ ਰੁੰਗ ਪੂਰਾ ਵਧੀਆ, ਅੰਦਰੋਂ ਪੂਰੀ ਵਧੀਆ ਪਈ ਹੈ, ਬਾਹਰੋਂ ਪੂਰੀ ਵਧੀਆ ਪਈ ਹੈ, ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟਡ ਹੈ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਨੰਬਰ ਜਿਨ੍ਹਾਂ ਦੀ ਗੱਡੀ ਹੈਗੀ ਜੀ, ਮਾਲਕ ਦਾ ਨੰਬਰ ਹੈ 84273 65947। ਕਰ ਸਕਦੇ ਹੋ ਜੀ ਗੱਲ ਕੋਈ ਵੀ ਕਰਨੀ ਹੋਈ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਨੇ ਡਿਮਾਂਡ ਕੁੱਲ ਕਹੀ ਹੈ 8 ਲੱਖ ਰੁਪਈਆ ਜੀ। 8 ਲੱਖ ਰੁਪਈਆ ਕੋਈ ਫਿਕਸ ਰੇਟ ਨਹੀਂ ਹੈਗਾ ਸੀ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਹਾਨੂੰ ਸਾਰੀ ਗੱਲਬਾਤ ਮੈਂ ਦੱਸ ਦਿਆਂ ਜੀ। ਵਧੀਆ ਘਰ ਹੈਗਾ ਤੇ ਉੱਪਰ ਵੀ ਬਣਿਆ ਹੋਇਆ ਜੀ ਪੋਰਸ਼ਨ, ਥੱਲੇ ਵੀ ਬਣਿਆ ਹੋਇਆ। ਬਾਕੀ ਰੰਗ ਦਾ ਕੰਮ ਇਹਨਾਂ ਨੇ ਕਰਵਾਇਆ ਤਾਂ ਸੀਗਾ, ਪਰ ਹੁਣ ਫਿਲਹਾਲ ਆਪਾਂ ਨੂੰ ਮੌਕੇ ਤੇ ਜਿਹੜਾ ਰੰਗ ਮਿਲੂਗਾ ਕਾਫੀ ਜ਼ਿਆਦਾ ਖਰਾਬ ਦੇਖਣ ਨੂੰ ਮਿਲੂਗਾ ਜੀ। ਰੰਗ ਕਰਵਾਉਣ ਤੋਂ ਬਾਅਦ ਘਰ ਬਿਲਕੁਲ ਨਵਾਂ ਕਾਚਾ ਬਣ ਜਾਊਗਾ।
ਕੱਲਾ ਰੰਗ ਦਾ ਕੰਮ ਹੋਣ ਵਾਲਾ ਜੀ, ਹੋਰ ਕੋਈ ਮੁਰੰਮਤ, ਕੋਈ ਸੀਮੈਂਟ, ਕੋਈ ਕੁਛ ਨਹੀਂ ਲੱਗਣ ਵਾਲਾ। ਕੱਲਾ ਰੰਗ ਨੂੰ ਛੱਡ ਕੇ ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ, ਉੱਪਰੋਂ ਵਧੀਆ ਮਿਲ ਜੂਗਾ, ਥੱਲਿਓਂ ਵਧੀਆ ਜੀ। 5 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ, 3 ਕਮਰੇ ਆਪਾਂ ਨੂੰ ਮਿਲ ਜਾਣਗੇ, ਇੱਕ ਰਸੋਈ, ਇੱਕ ਬਾਥਰੂਮ ਤੇ ਇੱਕ ਸਟੋਰ ਜੀ। ਤੇ ਮਾਲਕ ਦਾ ਜਿਹੜਾ ਏਰੀਆ ਜੀ ਕੋਟਕਪੂਰਾ, ਪ੍ਰੇਮ ਨਗਰ ਨੀਅਰ ਲੱਕੜਕੰਡਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਪ੍ਰੇਮ ਨਗਰ ਕੋਟਕਪੂਰੇ 'ਚ ਆਪਾਂ ਨੂੰ ਘਰ ਮਿਲੂਗਾ। ਬਾਕੀ ਜਿਹੜਾ ਰੇਟ 8 ਲੱਖ ਰੁਪਈਆ ਤੁਹਾਨੂੰ ਮੈਂ ਕਿਹਾ ਗਾ, ਉਹ ਮੌਕੇ ਤੇ ਰੇਟ ਹੋ ਜਾਊਗਾ ਜੀ। ਅਰਜੈਂਟ ਵੇਚਣਾ ਸੀ ਤੇ 8 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ। ਮੱਛੀ ਮੋਟਰ ਵਗੈਰਾ ਪਾਣੀ ਵਾਸਤੇ ਲੱਗੀ ਹੋਈ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਘਰ 'ਚ। ਬਾਕੀ ਤੁਹਾਨੂੰ ਕੱਲੀ ਕੱਲੀ ਗੱਲਬਾਤ ਆਪਾਂ ਦੱਸ ਰਹੇ ਹਾਂ ਜੀ। ਮਾਲਕ ਦਾ ਨੰਬਰ ਸਕਰੀਨ ਤੇ ਆ, ਤੁਹਾਨੂੰ ਮਿਲ ਗਿਆ ਜੀ। ਤੇ ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਵੀ ਰਹੇ ਹੋ ਤੇ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਘਰ ਤੁਹਾਨੂੰ ਕਿਵੇਂ ਦਾ ਲੱਗਿਆ ਸੀ ਇਹ, ਤੇ ਦੋਵੇਂ ਗੱਡੀਆਂ ਤੁਹਾਨੂੰ ਪਿੱਛੇ ਜਿਹੜੀਆਂ ਦੇਖੀਆਂ ਤੁਸੀਂ, ਤੁਹਾਨੂੰ ਕਿਵੇਂ ਦੀਆਂ ਲੱਗੀਆਂ ਸੀ, ਜਰੂਰ ਕਮੈਂਟ ਕਰ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ, ਕਿੰਨੇ ਕੁ ਰੇਟ ਤੱਕ, ਕਿਹੜੀ ਮਸ਼ੀਨਰੀ, ਕੁਝ ਵੀ ਚਾਹੀਦਾ ਜੀ, ਕਰੋ ਕਮੈਂਟ, ਲੈ ਕੇ ਪਹੁੰਚ ਜਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ, ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਕੁਝ ਵੀ ਹੈ ਜੀ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਨੰਬਰ ਆਪਣਾ 94659 29488 ਚੈਨਲ ਦਾ WhatsApp number ਹੈ ਜੀ। ਉੱਤੇ ਵੀ ਆਪਣਾ ਨੰਬਰ ਇਹ ਵਾਰ-ਵਾਰ ਚੱਲਦਾ ਰਹਿੰਦਾ ਗਾ। ਇਸ ਨੰਬਰ ਤੇ ਭੇਜ ਦਿਓ, ਨਾ ਕੋਈ ਫੋਨ ਕਰਕੇ ਪੁੱਛਣ ਦੀ ਲੋੜ ਹੈ, ਨਾ ਕੋਈ ਮੈਸੇਜ, ਬਸ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ। ਬਾਕੀ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਹਰ ਰੋਜ਼ ਤੁਸੀਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਜੀ। ਤੇ ਲਾਈਕ ਕਰਨਾ ਨਾ ਭੁੱਲਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ।